ਅੱਛਾ ਜੀ।
ਉਹਨੇ ਪਹਿਲੇ ਹੀ ਮੈਨੂੰ ਗਾਏ ਉਹੀ ਹੱਥ ਲਵਾਇਆ ਜਿਹੜੀ ਲੱਤ ਮਾਰਦੇ ਤੀ, ਕਹਿੰਦਾ ਸੁਸਤੀ ਤੇਰੀ ਹੁਣ ਹੁਣ ਲੈ ਜਾ ਕਰ।
ਸੋ ਆਪਾਂ ਅੱਜ ਜੀ ਇੱਕ ਕਾਓ ਫਾਰਮ, ਗਾਵਾਂ ਦੇ ਫਾਰਮ ਤੇ ਜਾ ਰਹੇ ਹਾਂ ਇਟਲੀ ਦੇ ਪਿੰਡ ਦੇ ਵਿੱਚ। ਬਹੁਤ ਹੀ ਸੋਹਣਾ ਦੱਸਿਆ ਜਾ ਰਿਹਾ, ਬਹੁਤ ਸੋਹਣਾ ਰਾਹ, ਬਿਲਕੁਲ ਪੰਜਾਬ ਹੀ ਲੱਗਦਾ ਜੀ।
ਵਿੱਚੋਂ ਦੀ ਪਕੜ ਕੇ ਰਹਿ ਗਿਆ।
ਇਹ ਕੀ ਆ ਭਾਈ ਸਾਹਿਬ, ਦੱਸੋ ਇਹਦੇ ਬਾਰੇ ਸਰ।
ਇਹ ਫਰਿੱਜ ਆ ਜੀ, ਦੁੱਧ ਆਉਂਦਾ ਜੀ ਇਹਦਾ।
ਅੱਛਾ ਜੀ, ਇਹਦੇ ਵਿੱਚ ਤੁਸੀਂ ਦੁੱਧ ਪਾ ਦਿੰਦੇ ਆ ਹਨਾ ਲੈ ਕੇ?
ਹਾਂਜੀ ਹਾਂਜੀ, ਇੱਥੋਂ ਵੀ ਲੈ ਜਾਂਦਾ ਜੀ।
ਠੀਕ ਹੈ, ਠੀਕ ਹੈ। ਤੇ ਉਹ ਥੱਲਿਓਂ ਜਿਹੜਾ ਆ ਇਹ ਦੁੱਧ ਜਿਹੜਾ ਕੱਢ ਕੇ ਉਹ ਟਰੱਕ 'ਚ ਪੈ ਜਾਂਦਾ।
ਹਾਂਜੀ, ਉਹ ਕੱਢ ਲੈ। ਹਾਂਜੀ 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 ਹਾਂਜੀ।
ਠੀਕ।
ਇੱਥੇ ਜਿਹੜੇ ਸੂ- ਸੂਣੇ ਵਾਲੀਆਂ ਨਾ, ਉਹ ਮੈਂ ਇੱਥੇ ਲਿਆਉਂਦਾ ਜੀ।
ਸੋ ਆਹ ਜਿਹੜੀਆਂ ਸੂਣ ਵਾਲੀਆਂ ਗਾਈਆਂ ਆ ਉਹ ਇੱਕ ਪਾਸੇ ਇੱਧਰ ਲੈ ਆਂਦੀਆਂ ਜਾਂਦੀਆਂ ਜੀ।
Hai detto che ci sono i vitelli qua, Savia? Hai detto che ci sono i vitelli qua piccoli? Eh, poi ci sono i vitelli da due, da due mesi a sei mesi.
ਸੋ ਆਹ ਟਰੈਕਟਰ ਹੈਗੇ ਜੀ, ਮੋਸਟ ਲਾਈਕਲੀ ਇਹ ਇਟਾਲੀਅਨ ਮੇਡ ਹੈਗੇ ਆ।
Tutti, sì, tutti e due italiani.
ਯਾ,
Tutti e due.
So Italian made tractors.
Sì. Quando fa freddo li mettiamo lì anche. Questi sono bei, questi furbi, beh, questi.
ਸੋ ਕੁੱਲ ਜੀ ਸੱਠ ਏਕੜ ਆ ਜਿਹਦੇ ਵਿੱਚ ਇਹ ਫਾਰਮ ਆ ਗਾਵਾਂ ਦਾ, ਕੋਈ ਪਝੱਤਰ ਅੱਸੀ ਗਾਵਾਂ ਆ। ਬਾਕੀ ਜਿਹੜਾ ਏਕੜ ਆ ਉਹ ਘਾਹ ਲਾਇਆ ਜਾਂਦਾ ਤੇ ਘਾਹ ਜਿਹੜਾ ਉਹ ਆਪਣਾ ਹੀ ਤਿਆਰ ਕਰਦੇ ਆ ਤੇ ਪੂਰੀ ਮਸ਼ੀਨਰੀ ਜਿਹੜੀ ਆ ਆਪਣੀ ਇਹਨਾਂ ਦੀ ਹੈਗੀ ਆ। ਬੜੇ ਹੀ ਮਿਹਨਤੀ ਲੋਕ, ਬਹੁਤ ਹੀ ਮਿਹਨਤੀ ਲੋਕ।
ਸੋ ਆ ਜਿਹੜੇ ਜੀ ਪਿੱਛੇ ਪਲਾਸਟਿਕ ਦੇ ਬਣਾਏ ਹੋਏ ਆ ਸਟੋਰੇਜ ਏਰੀਏ, ਜਿਹਦੇ ਵਿੱਚ ਜਿਹੜਾ ਘਾਹ ਆ ਉਹਦੇ ਬੇਲ ਬਣਾ ਕੇ ਉਹ ਸਟੋਰ ਕਰਦੇ ਹੈਗੇ ਆ। ਆਹ ਜਿਹੜੀ ਪਾਈਪਿੰਗ ਆ ਜੀ, ਇਹ ਦੱਸਦੇ ਆ ਕਿ ਬਿਲਕੁਲ ਨਵੀਂ ਬ੍ਰੈਂਡ ਨਿਊ ਇੰਸਟਾਲ ਕੀਤੀ ਆ। ਇਹਦੇ ਵਿੱਚ ਜੀ ਗਾਈਆਂ ਵਾਸਤੇ ਜੋ ਵੀ ਫੀਡ ਆ, ਉਹ ਆਟੋਮੈਟਿਕਲੀ ਫੀਡ ਕੀਤੀ ਜਾਂਦੀ ਆ, ਬਿਲਕੁਲ ਤੋਲ ਕੇ। ਹੁਣ ਆਪਾਂ ਜੀ ਉਹ ਫਾਰਮ ਏਰੀਏ ਦੇ ਨਾਲ ਹੀ ਆਹ ਇਹਨੂੰ ਪਿੰਡ ਹੀ ਕਿਹਾ ਜਾ ਸਕਦਾ ਵੀ ਪੰਜ ਦਸ ਘਰ ਹੈਗੇ ਆ, ਇੱਕੋ ਹੀ ਸੜਕ ਆ ਤੇ ਉਸ ਸੜਕ ਦੇ ਉੱਤੋਂ ਦੀ ਆਪਾਂ ਨਿਕਲ ਕੇ ਇਸ ਪੇਂਡੂ ਏਰੀਏ ਦੇ ਵਿੱਚ ਦੀ ਨਿਕਲ ਰਹੇ ਹਾਂ ਜੀ।
ਉਹ ਮਸ਼ੀਨ ਆ ਗਈ ਮੋਰੇ।
ਹਾਂਜੀ।